ਦੂਜੇ ਨੂੰ ਬਣਾਣੀ ਆਉਂਦੀ, ਆਪਾਂ ਬਣਾਣੀ ਨਹੀਂ ਆਉਂਦੀ। ਨਹੀਂ ਹੋਇਆ।
ਜਾਓ ਮੇਰਾ ਵੀਰ, ਚਲੇ ਜਾਓ ਭਰਾ, ਭਰਾ ਬਣ ਕੇ ਮੇਰੇ ਨਾਲ ਆ ਦੇਣਾ ਮੈਂ।
ਸ਼ਬਦ ਹੈ ਕਾਵਾਂ ਰੌਲੀ, ਠੀਕ ਹੈ? ਕਾਵਾਂ ਰੌਲੀ ਹੁੰਦੀ ਕਾਵਾਂ ਦੀ ਤੇ ਤੁਸੀਂ ਇਨਸਾਨ ਆ, ਇਨਸਾਨ।
ਕੈਮਰੇ ਕਿੱਥੇ ਲੱਗੇ ਤੇਰੇ? ਉਹ ਸਾਹਮਣੇ ਤੇਰਾ ਕੈਮਰਾ ਲੱਗਿਆ ਉਹ ਖੰਭਾ ਨਾ।
ਮੈਂ ਫੜਾ।
ਕੋਈ ਗੱਲ ਨਹੀਂ, ਗੁਰਦੇਵ ਨੇ ਕਿਹਾ ਸੀ, ਕਹਿੰਦਾ ਬਸ ਕਰ ਦੇ। ਸਾਹਮਣੇ ਹੀ ਬਣਾਉਂਦਾ।
ਹਾਂ ਹਾਂ ਹਾਂ, ਗੋਲੀਆਂ ਕਿੰਨੇ ਨੇ? ਕਿੰਨੀਆਂ ਹੋ ਗਈਆਂ? ਗੱਲ ਬਈ ਇਸ ਤਰ੍ਹਾਂ ਸਾਰੇ ਦੇ ਖੜੇ ਜੇ ਇੱਥੇ।
ਹਾਂਜੀ।
ਇਹ ਝੂਠ ਬੋਲ ਲਵੇਗਾ, ਇਹ ਝੂਠ ਬੋਲ ਲਵੇਗਾ, ਆਹ ਝੂਠ ਬੋਲੇਗਾ, ਪਰ ਕੈਮਰੇ ਨੂੰ ਝੂਠ ਨਹੀਂ ਬੋਲਣਾ।
ਹਾਂਜੀ।
ਨਹੀਂ ਬੋਲਣਾ ਨਾ?
ਹਾਂ, ਬਿਲਕੁਲ।
ਆਪਾਂ ਝੂਠ ਬੋਲਾਂਗੇ ਸਾਰੇ, ਪਰ ਕੈਮਰਾ ਝੂਠ ਨਹੀਂ ਬੋਲੇਗਾ। ਕੈਮਰਾ ਚੈੱਕ ਕਰ ਲੈਣੇ ਜੀ, ਜੋ ਤੱਥ ਸਾਹਮਣੇ ਆਣਗੇ ਕਾਰਵਾਈ ਕੀਤੀ ਜਾਊ।
ਬਿਲਕੁਲ ਜੀ।
ਠੀਕ ਹੈ ਸਰ। ਸਰ, ਇੱਕ ਨਾ ਪਿੱਛੇ ਬਾਹਰ ਖੜੀ ਹੈ, ਉਹਦੇ 'ਚ ਕੋਈ ਕੈਮਰਾ ਹੈ, ਉਹਦੇ ਉੱਪਰ ਉਹਦੀ ਛੱਤ ਵੀ ਹੈਗੀ। ਤੁਹਾਨੂੰ ਚੈੱਕ ਕਰਾ ਦਿੰਦੇ ਆ ਸਰ। ਨਾਲ ਉੱਥੇ ਤੇ ਸਰ ਉਹਨੇ ਕਰ ਲਏ ਸੀ ਚੈੱਕ। ਇੱਕ ਜਗ੍ਹਾ ਹੈਗੀ ਹੈ, ਖੇਤ ਹੈਗੀ ਹੈ ਪਿੱਛੇ ਤੇ ਉਹਦੇ ਉੱਪਰ ਛੱਤ ਹੈ ਨਹੀਂ ਜੀ।
ਵੀ ਜਿਹੜੇ
ਹਰਕਤ ਜਿਹਨੇ ਵੀ ਕੀਤੀ ਹੈ, ਉਹ ਪਿੱਛੋਂ ਵੀ ਕੀਤੀ ਜਾ ਸਕਦੀ ਹੈ।
ਕੁਝ ਵੀ ਹੋ ਸਕਦਾ ਹੈ।
ਹਾਂ, ਬਿਲਕੁਲ।
ਉਹ ਤਾਂ ਜਿਹੜੇ ਕਿਆਸਾਂ ਨੇ।
ਬਿਲਕੁਲ, ਉਹ ਕੈਮਰੇ ਜਿਹੜੇ ਤੱਥ ਆਣਗੇ।
ਫਿਲਹਾਲ ਤਾਂ ਜਿਹੜੇ ਹੁਣ ਕੈਮਰੇ ਫਰੰਟ ਤੇ ਲੱਗੇ।
ਬਾਕੀ ਸਰ, ਸਾਡੀ ਤਾਂ ਸਾਡੀ ਤਾਂ ਮੰਗ ਇਹ ਵੀ ਜਿਹੜਾ ਬੰਦਾ ਸ਼ਿਕਾਇਤ ਕਰੀ ਹੈ, ਕੰਪਲੀਟ, ਕਿਉਂਕਿ ਮੇਨ ਤਾਂ ਉਹਦੇ ਉੱਤੇ ਵੀ ਕਾਰਵਾਈ ਬਣਦੀ ਹੈ, ਉਹਦੇ ਤੇ ਪੁੱਛ ਪੜਤਾਲ ਹੋਣੀ ਚਾਹੀਦੀ। ਹਾਂ, ਪੂਰੇ ਪੂਰੇ ਤੱਥ।
ਸਾਡਾ ਕੰਮ ਹੈ, ਅਸੀਂ ਕਰਾਂਗੇ ਜੀ, ਸਾਡਾ ਕੰਮ ਹੈ।
ਜਿਨ੍ਹਾਂ ਨੇ ਇਨਫੋਰਮੇਸ਼ਨ ਕੀਤੀ ਹੈ, ਉਹਨਾਂ ਨੂੰ ਵੀ ਪਤਾ ਹੈ।
ਬਸ ਠੀਕ ਹੈ।
ਕੀਤਾ ਗਿਆ।
ਕਿਉਂਕਿ ਇਹ ਮੁਲਾ ਆਪਣੇ ਮੁਲਾਜ਼ਮ ਜਿਹੜੇ ਪਹਿਲਾਂ ਉਧਰ ਅੱਗੇ ਅੱਗੇ ਗਏ, ਇੱਧਰ ਗਏ ਨਾ, ਜਦੋਂ ਗੱਡੀ ਇੱਧਰ ਲੰਘੀ ਸੀ ਨਾ, ਤੇ ਇਹਨਾਂ ਨੂੰ ਫੋਨ ਆਉਂਦਾ ਵੀ ਇਹ ਤਰ੍ਹਾਂ ਪਿੱਛੇ ਆਓ। ਇਹ ਫਿਰ ਪਿੱਛੇ
ਚਲੋ ਉਹ ਤਾਂ ਇਨਫੋਰਮੇਸ਼ਨ ਤੇ ਆਈ ਨੇ, ਉਹਦੇ
ਸਾਰੀ ਤਾਲਮੇਲ ਹੈਗਾ ਸੀਗਾ ਪਹਿਲਾਂ।
ਚਲ ਕੋਈ ਗੱਲ ਨਹੀਂ।
ਉਹ ਉਹ ਤਾਂ ਇਨਫੋਰਮੇਸ਼ਨ ਤਾਂ ਉਹਦੇ ਤੇ ਹੀ ਆਏ ਨੇ, ਉਹਦੇ ਤਾਂ ਆਪਾਂ ਕੋਈ ਇਹ ਗੱਲ ਕਹੀ ਹੈ।
ਐਵੇਂ ਹੁਣ ਤਾਂ ਅੱਗੇ ਨਹੀਂ ਹੈਗਾ ਤਾਂ ਪਹਿਲਾਂ ਜੇ ਕਿਸੇ ਨੇ ਕਿਹਾ ਕੁਝ ਵੀ ਇੱਥੇ ਰੱਖਿਆ ਜਾਂ ਰਖਾਇਆ ਤਾਂ ਹੀ ਆਏ, ਨਹੀਂ ਤਾਂ ਅੱਗੇ ਕਦੇ ਨਹੀਂ ਆਏ।
ਚਲੋ
ਕੋਈ ਗੱਲ ਨਹੀਂ।
ਉਹ ਤਾਂ ਪੁਲਿਸ ਦੀ ਯਾਰ ਇਨਵੈਸਟੀਗੇਸ਼ਨ ਉਹਨਾਂ ਨਾਲ ਆਪਦੇ ਹਿਸਾਬ ਨਾਲ ਕਰਨੀ।
ਤੇ ਆਪਣੇ ਹੋਰ ਦੂਸਰੇ ਮੁਲਾਜ਼ਮ ਦਾ ਫਿੰਗਰਪ੍ਰਿੰਟ ਵੀ ਚੈੱਕ ਕਰਵਾਓ ਵੀ ਉਹਦੇ ਤੇ ਫਿੰਗਰਪ੍ਰਿੰਟ ਤਾਂ
ਉਹ ਹੁਣ ਕਾਫੀ
ਉਹ ਯਾਰ ਪੁਲਿਸ ਦਾ ਕੰਮ ਹੈ, ਆਪਾਂ ਨੂੰ ਕੀ ਲੋੜ ਹੈ ਗੱਲ
ਨਹੀਂ, ਚਲੋ ਇਹਦੇ ਤਾਂ ਆਉਣਗੇ ਜੇ ਹੋਏ ਤਾਂ।
ਬਣਾਉਣਾ ਸੀ ਆਪਾਂ ਪੈਨ ਡਰਾਈਵ ਵਿੱਚ ਪਾ ਦਿੰਦੇ
ਗੱਲਾਂ ਕਰ ਰੱਖੋ।
ਬਿਲਕੁਲ।
ਜਿਹੜੀ ਬਾਕੀ।
ਚਲੋ ਹੁਣ ਤੁਸੀਂ ਬਸ ਜਾ ਤੁਹਾਨੂੰ ਛੱਡ ਦੋ, ਛੱਡ ਚਲੋ ਕੋਈ ਗੱਲ ਨਹੀਂ ਹੋ ਯਾਰ, ਛੱਡ ਦੋ ਯਾਰ।
ਹਾਂ। ਤੁਸੀਂ ਯਾਰ ਮੇਰੀ ਗੱਲ ਇੱਕ ਮਿੰਟ ਬਿਆਨ ਕਰ ਲੈ।
ਪਤਾ ਹੈ।
ਜਿਹੜੀ ਆ ਤੁਹਾਡੀ ਸ਼ਟਰਿੰਗ ਵਾਲਾ ਕੱਲ ਸਮਾਨ
ਹੋ ਗਏ ਇੱਕ ਇੱਕ ਦੋ ਤਿੰਨ ਹੋ ਗਏ।
ਹੋ ਗਏ ਵੀਹ ਮਿੰਟ, ਅੱਧਾ ਘੰਟਾ ਪਹਿਲਾਂ ਲੈ
ਅੱਜ ਦਿੱਤਾ
ਵੇਖ ਲੈ।
ਇਹ ਇਹ ਬਰਾਮਦ ਹੋਣ ਤੋਂ ਪਹਿਲਾਂ।
ਇਹ ਵੀ ਬੰਦ ਹੋ ਗਏ।
ਉਹਦੇ ਤੇ ਬਣਾ ਲੈਨੇ।
ਨਹੀਂ ਹੁਣ
ਕੀ ਘਟਨਾ?
ਕਹਿ ਰਹੀ ਹੈ ਜੀ, ਕਹਿੰਦੇ ਤੁਹਾਡੀ ਕੰਪਲੇਂਟ ਆਈ ਹੈ ਕੋਈ ਨਸ਼ੇ ਪ੍ਰਤੀ।
ਅੱਛਾ ਜੀ।
ਤੇ ਮੈਂ ਜਿਹੜਾ ਹੈਗਾ ਇਹਨਾਂ ਦੇ ਨਾਲ ਪੂਰਾ ਸਹਿਯੋਗ ਕੀਤਾ। ਇਹਨਾਂ ਨੇ ਕਿਹਾ ਵੀ ਅਸੀਂ ਤਲਾਸ਼ੀ ਲੈਣੀ ਹੈ। ਮੈਂ ਤਲਾਸ਼ੀ, ਮੈਂ ਬੰਦਾ ਇੱਕ ਹਾਂ ਜੀ, ਇਹ ਮੁਲਾਜ਼ਮ ਪੰਜ ਹੈ ਜੀ।
ਠੀਕ ਹੈ ਜੀ।
ਤਲਾਸ਼ੀ ਲੈਂਦੇ ਲੈਂਦੇ ਇੱਧਰ ਆਏ ਆ ਜੀ। ਮੈਂ ਉੱਧਰ ਗਿਆ ਜਾਂ ਇੱਧਰ ਇੱਕ ਮੁਲਾਜ਼ਮ ਵੜਿਆ ਜੀ।
ਅੱਛਾ ਜੀ।
ਉਹਦੇ ਕੋਲ ਕਾਲੇ ਲਿਫਾਫੇ ਵਿੱਚ ਕਹਿੰਦੇ ਜੀ ਆ ਪਈਆਂ ਜੀ, ਆ ਪਈਆਂ।
ਅੱਛਾ, ਅੱਛਾ।
ਉਹਨਾਂ ਖੋਲ ਕੇ ਵੀ ਨਹੀਂ ਵੇਖੀਆਂ। ਇਹਨਾਂ ਨੇ ਬਾਅਦ ਵਿੱਚ ਜਿਹੜੀਆਂ ਖੋਲ ਕੇ ਆ ਹੁਣ check।
ਅੱਛਾ ਜੀ। ਹਾਂ, ਗੱਡੀ ਦੇ ਵਿੱਚ ਅਸੀਂ ਬਣਾ ਰਹੇ ਵੀਡੀਓ।
ਹੁਣ ਇਹ ਦੁਕਾਨ ਜਿਹੜੀ ਹੈਗੀ ਹੈ ਮੇਰੀ ਨਹੀਂ ਹੈਗੀ, ਜਿਹੜਾ ਥੋੜਾ ਬਹੁਤਾ ਇਹਦੇ ਵਿੱਚ ਸਮਾਨ ਜ਼ਰੂਰ ਮੇਰਾ ਪਿਆ ਹੈ। ਇਹ ਇੱਕ ਸਾਬਕਾ ਮੈਂਬਰ ਹੈਗਾ ਜੀ, ਉਹਨਾਂ ਦੀ ਦੁਕਾਨ ਹੈਗੀ ਹੈ।
ਓਕੇ। ਠੀਕ ਹੈ। ਉਹਨਾਂ ਦੀ ਸ਼ਾਪ ਹੈ।
ਹਾਂਜੀ ਹਾਂ, ਇਹ ਮੈਂ ਇਹ ਵੀ ਨਾਲ ਕਹਿ ਸਕਣਾ ਵੀ ਜਿਹੜਾ ਉਹ ਮੈਂਬਰ ਹੈਗਾ ਉਹ ਵੀ ਇਸ ਪੱਖ ਤੋਂ ਕਦੇ ਵੀ ਐਂ ਜਾਂ ਕੋਈ ਚੀਜ਼, ਇਹ ਭਾਵੇਂ ਉਹਦੇ ਨਾਲ ਕੋਈ ਰੰਜਿਸ਼ ਕੱਢਦਾ ਪਿਆ ਜਾਂ ਮੇਰੇ ਨਾਲ ਕੱਢਦਾ ਪਿਆ, ਪਰ ਉਹ ਵੀ ਇਸ ਪੱਖ ਤੇ ਬਿਲਕੁਲ ਨਸ਼ੇ ਪ੍ਰਤੀ ਉਹ ਵੀ ਮਤਲਬ ਬੜੇ ਸਖਤ ਹੈਗੇ ਨੂੰ, ਤੇ ਉਹ ਬੰਦਾ ਤੱਕ ਤਾਂ ਮਤਲਬ ਦਾਰੂ ਤੱਕ ਵੀ ਨਹੀਂ ਪੀਂਦਾ, ਜੇ ਕੋਈ ਦਾਰੂ ਵਾਲਿਆਂ ਨੂੰ ਵੀ ਰੋਕਦਾ ਹੈ ਤਾਂ ਜੀ ਕੋਈ ਗੱਲ ਕਦੇ ਵੀ ਨਾ। ਤੇ ਆਪਾਂ ਵੀ ਕਹਿੰਦੇ ਆ ਜੀ, ਜੇ ਅੱਜ ਨਹੀਂ ਕੋਈ ਦਸ ਸਾਲਾਂ ਬਾਅਦ, ਵੀਹ ਸਾਲਾਂ ਬਾਅਦ ਵੀ ਆਪਣਾ ਕੁਝ ਬਣ ਜੇ, ਜਾਂ ਕੋਈ ਇੱਕ ਬੱਚਾ ਵੀ ਕਹਿ ਦੇ ਵੀ ਆਪਾਂ ਕਿਸੇ ਨੂੰ ਕਿਸੇ ਕੋਲ ਕੋਈ ਖਰੀਦੀ ਹੋਵੇ ਚੀਜ਼ ਜਾਂ ਇਹ ਚੀਜ਼ ਵੇਚੀ ਹੋਵੇ, ਤਾਂ ਆਪਾਂ ਬਿਲਕੁਲ ਗੁਨਾਹਗਾਰ ਹੋਵਾਂਗੇ। ਤੇ ਆ ਚੰਦ ਦਿਨ ਪਹਿਲਾਂ ਜੀ ਇੱਕ ਮੇਰੇ ਪਿੰਡ ਦੇ ਨਾਲ ਬੰਦਾ, ਮੇਰੇ ਸੋਰੀ ਮੇਰੇ ਘਰ ਦੇ ਨਾਲ ਜੀ ਬੰਦਾ ਇੱਕ ਨਸ਼ੇ ਦੇ ਵਿੱਚ ਫੜਿਆ ਗਿਆ ਸੀ, ਔਰ ਨਸ਼ੇ ਦੇ ਵਿੱਚ ਉਹ ਵੀ ਮੇਰਾ ਨਾਂ ਆਇਆ ਵੀ ਫੜਾਇਆ ਇਹਨੇ ਹੈ। ਜੇ ਮੈਂ ਖੁਦ ਵੇਚਦਾ ਹੋਵਾਂਗਾ ਤੇ ਮੈਨੂੰ ਫੜਾਵਣ ਵਾਲਿਆਂ ਚੋਂ, ਮੈਂ ਤਾਂ ਫੜਾਵਣ ਵਾਲਿਆਂ ਵਿੱਚੋਂ ਤਾਂ ਹੋ ਸਕਦਾ ਜੀ, ਪਰ ਉਹ ਬੰਦਾ ਮੈਂ ਫੜਾਇਆ ਨਹੀਂ ਸੀ, ਪਰ ਇਹਨਾਂ ਨੇ ਉਸ ਟਾਈਮ ਉਹਨੂੰ ਲੈ ਆਂਦਾ ਤੇ ਮੈਂ ਉਹਨੂੰ ਵੀ ਨਹੀਂ ਫੜਾਇਆ ਸੀ, ਮੈਨੂੰ ਨਹੀਂ ਪਤਾ ਸੀ। ਪਰ ਬਾਕੀ ਇਹ ਹੈ ਵੀ ਦਸ ਬਾਰਾਂ ਬਾਰਾਂ ਸਾਲਾਂ ਦੇ ਜਵਾਕ ਜਿਹੜੇ ਹੈਗੇ ਸਾਡੇ ਪਿੰਡ ਦੇ ਖਾਂਦੇ ਜ਼ਰੂਰ ਪਏ ਐ। ਕਿਸੇ ਮਰਜ਼ੀ ਪੁੱਛ ਲਓ ਵੀ ਜੇ ਇੱਕ ਬੰਦਾ ਸਿੰਗਲ ਵੀ ਕਹਿ ਦੇਵੇ ਵੀ ਆਪਾਂ ਕਦੀ ਇਹਦੇ ਕੋਈ ਇਹੋ ਜਿਹੀ ਕੋਈ ਗੱਲ ਹੋਈ ਹੋਵੇ, ਜਿਹੜਾ ਮੇਰਾ ਐਵੇਂ ਨਾਂ ਲੈ ਸਕਦਾ ਵੀ ਫੜਾਇਆ ਇਹਨੇ ਹੈ ਜੀ, ਉਹ ਤਾਂ ਪੁਲਿਸ ਵਾਲੇ ਕੋਲ ਹੁੰਦਾ ਹੀ ਹੈ ਜੀ। ਜੇ ਅੱਜ ਕਿਸੇ ਕੰਪਲੇਂਟ ਦਿੱਤੀ ਹੈ ਤਾਂ ਪੁਲਿਸ ਵਾਲੇ ਨੂੰ ਵੀ ਪਤਾ ਹੋਊਗਾ ਵੀ ਕਿਹੜੇ ਬੰਦੇ ਨੇ ਫੜਾਇਆ, ਉਹਨੂੰ ਫੜਾਇਆ। ਉਹ ਤਾਂ ਪੁਲਿਸ ਵਾਲੇ ਕੋਲ ਵੀ, ਉਹ ਤਾਂ ਪੁਲਿਸ ਵਾਲੇ ਵੀ ਮੰਨ ਲਓ ਜ਼ਾਹਿਰ ਕਰ ਸਕਦੇ ਵੀ ਇਸ ਬੰਦੇ ਨੇ ਸਾਨੂੰ ਕੰਪਲੇਂਟ।
ਵਿੱਚ।
ਮੈਂ ਕਹਿੰਦਾ ਤਿੰਨ ਖੜੇ ਆ ਸਾਬਕਾ ਮੈਂਬਰ।
ਹਾਂਜੀ, ਕਿਹੜੇ ਹੈਗੇ ਆ ਜੀ?
ਮੇਰੀ ਨਾਲ ਦੁਕਾਨ।
ਅੱਛਾ ਇੱਕ ਹਾਂਜੀ ਤੁਹਾਡਾ ਹਾਂ, ਠੀਕ ਹੈ ਜੀ। ਤੇ ਕੀ ਇਹ ਜਿਹੜਾ ਘਟਨਾ ਹੋ ਰਹੀ ਹੈ, ਤੁਹਾਨੂੰ ਲੱਗਦਾ ਹੈ ਵੀ ਕਿ ਇਹ
ਇੱਕ ਪਰਸੈਂਟ ਵੀ ਨਹੀਂ ਹਰਦੀਪ ਸਿੰਘ ਇਹ ਕੰਮ ਕਰ ਸਕਦਾ।
ਅੱਛਾ, ਪਿੱਛੇ ਪਿੱਛੇ ਕੋਈ ਇਹੋ ਜਿਹਾ ਇਹਨਾਂ ਤੇ ਮੁਕੱਦਮਾ ਜਾਂ ਕੋਈ ਇਦਾਂ ਦੀ ਕੋਈ ਕਾਰਵਾਈ?
ਕੋਈ ਨਹੀਂ ਹੈ।
ਮਤਲਬ ਤੁਹਾਡੇ ਮੁਤਾਬਕ ਇਹ ਜੇ ਅ, ਬਿਲਕੁਲ ਬੇਕਸੂਰ ਹਨ?
ਬੇਕਸੂਰ ਬਿਲਕੁਲ। ਇਹ ਤਾਂ ਨਸ਼ੇ ਦੇ- ਜਿਹੜਾ ਕਰਦੇ ਉਹਨਾਂ ਦੇ ਵਿਰੋਧ ਦੀ ਗੱਲ ਕਰਦੇ ਕਿ ਕਿਉਂ ਕਰਦੇ ਗੇ, ਵੇਚਦੇ ਗੇ। ਅਸੀਂ ਸਾਰੇ ਮਿਲ ਕੇ ਵਿਰੋਧ ਕਰਨੇ ਵੀ ਨਸ਼ੇ ਦੇ ਖਿਲਾਫ।
ਅਸੀਂ ਤਿੰਨ ਚਾਰ ਸਾਲ ਪਹਿਲਾਂ ਅਸੀਂ ਇੱਥੇ ਚਾਰ ਪਿੰਡਾਂ ਦੀ ਪੰਚਾਇਤ ਵੀ ਇਕੱਠੀ ਕੀਤੀ ਸੀ, ਮਤਾ ਵੀ ਪਾਇਆ ਸੀ ਵੀ ਇਹ ਕੰਮਾਂ ਤੋਂ ਆਪਾਂ ਨਾ ਮੰਨ ਲੈ ਪੰਚਾਇਤ ਦੇ ਰਾਹੀਂ ਆਪਾਂ ਰੋਕੀਏ ਇਹਨਾਂ ਨੂੰ, ਇਹਨਾਂ ਬੱਚਿਆਂ ਨੂੰ, ਮੁੰਡਿਆਂ ਨੂੰ ਜੋ ਅੱਜ ਨਸ਼ਾ ਕਰ ਰਹੇ ਨੇ। ਅਸੀਂ ਤਿੰਨ ਦੇ ਖਿਲਾਫ ਹੈਗੇ। ਨਾਲ ਮੇਰੀ ਦੁਕਾਨ ਹੈ, ਹਰਦੀਪ ਦੇ ਨਾਲ ਹੀ ਹੈਗੀ ਮੇਰੀ ਦੁਕਾਨ। ਇਹ ਤਾਂ ਕਿਸੇ ਦੇ ਵਿਹਲੀ ਦੁਕਾਨ ਪਈ ਪਈ, ਇਹਨਾਂ ਕਿਸੇ ਹੋਰ ਨੇ ਆ ਕੇ ਰੱਖ ਗਿਆ ਕੋਈ ਸਮਾਨ, ਸਾਨੂੰ ਕੀ ਪਤਾ ਰਾਤ ਨੂੰ ਕੋਈ ਵੇਲੇ ਕਮਲੇ ਰੱਖ ਗਿਆ ਹੋਵੇ ਤਾਂ। ਅਸੀਂ ਇਹ ਇਹ ਚੀਜ਼ਾਂ ਦੀ ਗਾਰੰਟੀ ਨਹੀਂ ਲੈਂਦੇ। ਹਾਂ, ਇਹ ਤਾਂ ਮੰਨ ਲੈ ਸਾਡੇ ਨਾਲ ਦੁਸ਼ਮਣੀ ਕਰੇ, ਦੁਸ਼ਮਣੀ ਕੱਢੀ ਜਾ ਰਹੀ ਹੈ, ਰੰਜਸਬਾਜ਼ੀ ਕੱਢ- ਕੱਢੀ ਜਾ ਰਹੀ ਹੈ।
ਠੀਕ ਹੈ।
ਜੇ ਰੰਜਸ ਕੱਢਣੀ, ਸਾਡੇ ਸਿਰ 'ਤੇ ਡਾਂਗ ਮਾਰ ਦੇਣ, ਸੋਟਾ ਮਾਰਨ, ਇਹ ਗੰਦੀਆਂ ਹਰਕਤਾਂ ਕਿਉਂ ਕਰਦੇ ਨੇ?
ਠੀਕ ਹੈ।
ਪੰਜਾਹ ਸਾਲ ਦੀ ਕਣਕ ਦੀ ਸੌਂ ਦੇਣ ਨੂੰ ਤਿਆਰ ਹੈ ਕਿ ਜੋ ਹਰਦੀਪ ਦਾ ਕੰਮ।